Good morning guys. Load ਲਾ ਕੇ ਤੇ ਆਪਾਂ ਹੋ ਗਏ ਵਿਹਲੇ ਰਾਤੀ, ਤੇ ਇੱਥੇ ਬਾਹਰ ਸਟਰੀਟ ਤੇ ਹੀ ਸੌਂ ਗਿਆ ਸੀ ਫਿਰ। ਆ ਇੱਥੇ ਲੋਡ ਲਾਇਆ ਤੇ ਹੁਣ ਆਪਾਂ ਜਾਵਾਂਗੇ ਲੋਡ ਚੱਕਣ ਪੈਂਸਿਲਵੇਨੀਆ ਕੁਇਕਰ ਟਾਊਨ। ਕਾਫੀ ਕਾਫੀ ਨਹੀਂ ਹਲੇ ਪੀਤੀ, ਕਾਫੀ ਰਾਹ 'ਚ ਪੀਣਾ। ਅੱਜ ਥੋੜ੍ਹਾ ਜਿਹਾ ਹਿਸਾਬ ਕਿਤਾਬ ਹੋਰ ਆ ਤੇ ਕਰਦੇ ਆ ਗੱਲ ਫਿਰ ਰੁਕ ਕੇ। ਆਪਾਂ ਆ ਗਏ ਆ ਲੋਡ ਚੱਕਣ ਤੇ ਹੁਣ ਫਿਰ ਸੌਵਾਂਗੇ, ਕਰਨਾ ਕੀ ਆ। ਡੋਰ ਗਈ ਆ ਮਿਲ, ਡੋਰ ਤੇ ਲਾ ਕੇ ਖਾਣ ਪੀਣ ਦਾ ਫਿਰ ਦੇਖਾਂਗੇ। ਜਾਨ ਹੈ ਨਹੀਂ ਸਰੀਰ ਵਿੱਚ ਹੋਰ, ਹੁਣ ਤਾਂ ਸੌਣਾ ਬਸ, ਫਿਰ ਦੇਖਦੇ ਕੀ ਬਣਦਾ ਸੌਂ ਕੇ ਉੱਠ ਕੇ। ਲਓ ਵੀ ਆਪਾਂ ਆ ਗਏ ਆ ਫਿਰ ਪਾਂਡਾ ਤੇ ਲੋਡ ਚੱਕ ਲਿਆ ਤੇ ਹੁਣ ਪਾਂਡਾ ਖਾਣਾ। ਫਿਰ ਪਾਂਡੇ ਬਿਨਾਂ ਨਹੀਂ ਯਾਰ ਰਹਿ ਹੁੰਦਾ, ਕੋਈ ਨਹੀਂ ਥੋੜ੍ਹਾ ਜਿਹਾ ਹੁਣ, ਕਿਉਂਕਿ ਹੁਣ ਟਾਈਮ ਹੈ ਨਹੀਂ, ਹੁਣ ਲੋਡ ਲਾਉਣਾ ਬਣਾਉਣਾ। ਆਂਡੇ ਵੀ ਖਾਊਂਗਾ ਪਰ ਪਾਂਡੇ ਵੀ ਖਾਣਾ। ਪਾਂਡਾ ਪਤਾ ਕੀ ਚੱਕਰ ਆ ਪਾਂਡੇ ਦਾ? ਕੈਲਕੂਲੇਸ਼ਨ ਕੀਤੀ ਹੁੰਦੀ ਮੈਂ ਚਿਕਨ ਦੀ ਸਾਰੇ ਦੀ, ਇਹਦੇ ਚਿਕਨ, ਇਹਦਾ ਦੂਆ ਔਰੇਂਜ ਚਿਕਨ, ਟਰਿਆਕੀ ਚਿਕਨ, ਤੇ ਥੋੜ੍ਹੀ ਜਿਹੀ ਕੈਲੋਰੀ ਜ਼ਿਆਦਾ ਹੁੰਦੀ ਪਰ ਓਕੇ ਥੋੜ੍ਹੇ ਜਿਹੇ ਕਾਰਬਸ ਵੀ ਚਾਹੀਦੇ ਆ। ਫਿਰ ਅੱਜ ਇੱਥੇ ਹੀ ਖਾਣਾ, ਇੱਥੇ ਦਿਲ ਕਰਦਾ ਪਿਆ ਕਿ ਖਾਣ ਨੂੰ, ਨਾਲੇ ਦੇਖਦਾ ਕੋਈ ਮੂਵੀ ਮਾਵੀ ਨਾਲ। ਆਪਾਂ ਆ ਗਏ ਹੁਣ ਡਿਲੀਵਰੀ ਤੇ, ਡਿਲੀਵਰੀ ਕਰਨਾ ਹੈ ਇਹ ਲੋਡ ਡਿਲੀਵਰ ਤੇ ਸੌਂ ਜਾਣਾ ਹੁਣ ਫਿਰ। ਚੱਕਰ ਪਤਾ ਕੀ ਆ, ਉਹ ਟ੍ਰੇਨਿੰਗ ਬਹੁਤ ਹਾਰਡ ਹੋ ਜਾਂਦੀ ਆ। ਮੈਂ ਨਾ ਅੰਡੇ ਖਾਣੇ ਚਾਹੁੰਦਾ, ਮੈਂ ਬਾਹਰੋਂ ਖਾਣਾ ਨਹੀਂ ਚਾਹੁੰਦਾ ਕੁਛ ਵੀ, ਸੱਚੀ ਦੱਸਾਂ ਤਾਂ। ਪਰ ਰੌਲਾ ਇਹ ਹੋ ਜਾਂਦਾ ਕਿ ਜਿੰਨਾ ਟਾਈਮ ਵੀ ਟਰੱਕ ਖੜਾ ਹੁੰਦਾ ਮੈਂ ਸਿਰਫ ਸੌਣਾ ਆ, ਨਾ ਮੇਰੇ ਤੋਂ ਕੁਛ ਬਣਾਉਣ ਨੂੰ। ਹੁਣ ਰਾਤ ਨੂੰ ਕਿਤੇ ਹੋਵੇ ਵੀ ਜੇ ਸੌਣ ਨੂੰ ਟਾਈਮ ਹੈਗਾ ਤਾਂ ਠੀਕ ਆ, ਉਹ ਨਹੀਂ, ਉੱਦਾਂ ਨਹੀਂ। ਜੇ ਹੁਣ ਕਹਿੰਦੇ ਸੀ ਮੇਰੇ ਕੋਲ ਟਾਈਮ ਟਾਈਮ ਹੁਣ ਹੈ ਸੀਗਾ, ਉਹ ਤੋਂ ਅੱਧਾ ਕੁ ਘੰਟੇ ਦਾ ਹੀ ਰਾਹ ਸੀ ਜਿੱਥੇ ਉਹ ਸੀਗਾ ਨਾ ਪਾਂਡਾ, ਪਰ ਇਸ ਟਾਈਮ ਵੀ ਮੈਨੂੰ ਨੀਂਦ ਪੂਰੀ ਆਉਣ ਡਈ ਆ ਤੇ ਮੈਂ ਹੁਣ ਸੌਣਾ ਆ।
ਕਿਉਂਕਿ ਫੇਰ ਐਕਸਰਸਾਈਜ਼ ਕਰਨੀ ਆ। ਤੇ ਮੈਨੂੰ ਐ ਹੋ ਜਾਂਦਾ ਵੀ ਜਦੋਂ ਜਿਮ ਦੇ ਵਿੱਚ ਆ ਫਿਰ ਐ ਨਾ ਹੋਵੇ ਕਿ ਥੋੜਾ ਥੋੜੀ ਐਕਸਰਸਾਈਜ਼ ਹੁੰਦੀ ਹੈ ਨਾ, ਫਿਰ ਐ ਹੋਵੇ ਵੀ ਐਕਸਰਸਾਈਜ਼ ਪੂਰੀ ਕਰਨੀ ਠੋਕ ਕੇ। ਵਾਲ ਤਾਂ ਉੱਦਾਂ ਇੱਦਾਂ ਵੀ ਰੱਖ ਸਕਦੇ ਆ ਪਿੱਛੇ ਨੂੰ, ਪਰ ਇੱਦਾਂ ਠੀਕ ਲੱਗਦੇ ਆ। ਤੇ ਓਕੇ ਜੀ, ਸੋ ਮੈਂ ਲੱਗਾ ਸੌਣ, ਉਹਨਾਂ ਨੇ ਕਰਨਾ ਫੋਨ, ਫਿਰ ਕਰੂਗੇ, ਫਿਰ ਆਪਾਂ ਉੱਠਾਂਗੇ, ਫਿਰ ਜਾਵਾਂਗੇ। ਮੂੰਹ ਅੱਗੇ ਨਾਲੋਂ ਮੋਟਾ ਹੋ ਚੁੱਕਾ, ਹੋਣਾ ਹੀ ਸੀ, ਕਿਉਂਕਿ ਬੋਡੀ ਆਪਣੀ ਬਾਡੀ ਬਹੁਤ ਸਿਆਣੀ ਹੈ। ਬਾਡੀ ਨੂੰ ਪਤਾ ਲੱਗ ਜਾਂਦਾ ਇਹ ਬੇਵਕੂਫ ਆ, ਇਹਨੇ ਹੁਣ ਜ਼ੋਰ ਮਾਰਨਾ। ਪਰ ਮੈਂ ਉਦੋਂ ਸਟ੍ਰੈਸ ਦਿੰਦਾ ਰਹਿੰਦਾ ਆਪਣੀ ਬਾਡੀ ਨੂੰ। ਸ਼ੌਕ ਜਿੱਦਾਂ ਮਹੀਨਾ ਕੁਛ ਨਹੀਂ ਕੀਤਾ, ਅੱਠ ਮੀਲ ਅੱਠ ਮਾਈਲ ਤੁਰਨ ਚੱਲ ਗਿਆ, ਇੱਦਾਂ ਕਰ ਦਿੰਦਾ ਹੁੰਦਾ ਮੈਂ ਕਈ ਵਾਰੀ, ਪਾਗਲ ਹੀ ਉਦੋਂ ਮੈਂ ਉੱਦਾਂ। ਚਲੋ ਮਿਲਦੇ ਆ ਫਿਰ, ਓਕੇ। ਨੌ ਵੱਜ ਗਏ ਤੇ ਹੁਣੇ ਸੁੱਤਾ ਉੱਠਿਆ, ਇੱਕ ਵੀਡੀਓ ਐਡਿਟ ਕੀਤੀ ਇਕੱਤੀ ਤਰੀਕ ਦੀ। ਅੱਜ ਕਿੰਨੀ? ਪੰਜ, ਇੱਕ, ਦੋ, ਤਿੰਨ, ਚਾਰ, ਹਜੇ ਅੱਜ ਕਿੰਨੀਆਂ ਵੀਡੀਓ ਐਡਿਟ ਕਰਨ ਵਾਲੀਆਂ ਪਈਆਂ, ਕਰਨੀਆਂ ਹੋਈਆਂ। ਵਿਹਲਾ ਵਿਹਲਾ ਸੌਣ ਦਾ ਟਾਈਮ ਨਹੀਂ ਮਿਲਿਆ, ਸੁੱਤਾ ਹੀ ਰਿਹਾ। ਹੁਣ ਵੀ ਸੁੱਤਾ ਉੱਠਿਆ, ਇੱਕ ਵੀਡੀਓ ਐਡਿਟ ਕੀਤੀ ਆ। ਤੇ ਜਦੋਂ ਲੋਕਲ ਹੁੰਦੇ ਸੀ ਉਦੋਂ ਇੱਦਾਂ ਸੌਣਾ ਸਿੱਖਿਆ ਸੀ ਮੈਂ, ਇਹਦੇ 'ਤੇ ਸਿਰ ਰੱਖ ਕੇ ਪਿੱਛੇ, ਇਹਦੇ 'ਤੇ ਸਿਰ ਰੱਖ ਕੇ ਸੌਂ ਜਾਣਾ, ਇੱਥੇ ਇੱਦਾਂ ਰੱਖ ਲੈਣੀਆਂ ਲੱਤਾਂ, ਐ ਲੱਤਾਂ ਰੱਖ ਕੇ ਤੇ ਸੌਂ ਜਾਣਾ। ਤੇ ਜਿਮ ਅੱਜ ਦੇਖਦਾ ਜੇ ਲੋਡ ਹੋਰ ਆਇਆ ਫਿਰ ਦੇਖਦੇ ਹਾਂ, ਲੋਡ ਲੱਥੇ ਤੋਂ ਬਾਅਦ ਸਵੇਰੇ ਤੜਕੇ ਜਾਊਂਗਾ ਤੇ ਦੇਖਦੇ ਹਾਂ ਫਿਰ ਕੀ ਗੱਲ ਬਣਦੀ ਅੱਜ। ਨਾਲੇ ਦੂਜੀ ਗੱਲ ਇਹ, ਜਦੋਂ ਸੁੱਤਾ ਉੱਠਿਆ ਨਾ, ਹੁਣ ਜਿਮ ਤਾਂ ਕੱਲ੍ਹ ਦਾ ਲਾਇਆ, ਰਾਤੀ ਵੀ ਸੁੱਤਾ, ਦੁਪਹਿਰੇ ਵੀ ਸੁੱਤਾ, ਦੋ ਤਿੰਨ ਘੰਟੇ, ਦੋ ਤਿੰਨ ਘੰਟੇ, ਪਰ ਉਹ ਬਾਡੀ ਉਹਨੇ ਉਨੀ ਰਿਕਵਰੀ ਨਹੀਂ ਇੱਕ ਹਿਸਾਬ ਦੀ ਕਹਿ ਲਾ ਕੀਤੀ। ਹੁਣ ਜੋ ਸੁੱਤਾ ਉੱਠਿਆ ਨਾ, ਮੇਰਾ ਸਾਰਾ ਸਰੀਰ ਦੁਖਦਾ ਸੀ ਸੁੱਤੇ ਉੱਠਦੇ, ਸਪੈਸ਼ਲੀ ਲੱਕ, ਕਿਉਂਕਿ ਕੱਲ੍ਹ ਡੈਡ ਲੈਫਟ ਲਾਈ ਸੀ। ਤੇ ਇਸ ਕਰਕੇ ਨੀਂਦ ਬਹੁਤ ਜ਼ਿਆਦਾ ਜ਼ਰੂਰੀ ਆ। ਮੈਨੂੰ ਲੱਗਦਾ ਕਿ ਜੇ ਮਸਲ ਲੋਸ ਹੋ ਜਾਂਦਾ ਫਿਰ ਮਸਲ ਰਿਕਵਰੀ ਨਹੀਂ ਹੁੰਦਾ। ਜੇ ਮਤਲਬ ਕਿ ਨੀਂਦ ਤਾਂ ਬਹੁਤ ਜ਼ਰੂਰੀ ਹੈ, ਕੁਛ ਵੀ ਹੈ ਯਾਰ, ਕੁਛ ਵੀ ਕਰਦੇ ਆ। ਦਿਮਾਗ ਜਦ ਤੱਕ ਰੈਸਟ 'ਚ ਨਹੀਂ ਆਉਂਦਾ, ਦਿਮਾਗ ਰਿਪੇਅਰ ਕਰਨੀ ਕਿੱਦਾਂ ਸ਼ੁਰੂ ਕਰੂਗਾ? ਕਰਦਾ ਤਾਂ ਸਾ- ਹੁੰਦਾ ਤਾਂ ਸਾਰਾ ਇੱਥੋਂ ਹੀ ਆ ਨਾ, ਕਰਦਾ ਤਾਂ ਇਹੀ ਆ, ਇਹਨੂੰ ਰੈਸਟ ਦੇਣੀ ਪੈਣੀ ਹੈ। ਉੱਦਾਂ ਚਾਹੇ ਜਿੰਨਾ ਮਰਜ਼ੀ ਲੰਮੇ ਪਏ ਰਹੋ, ਸੌਵੋ ਨਾ, ਇਹਦਾ ਬੋਡੀ ਰਿਕਵਰ ਨਹੀਂ ਹੁੰਦੀ ਹੁੰਦੀ। ਚਲੋ ਰੁਕ ਕੇ ਖਾਣਾ ਪੀਣਾ, ਫਿਰ ਕਰਦੇ ਹਾਂ ਗੱਲ ਅਗਲੀ। ਡੋਰ ਗਈ ਹੈ ਮਿਲ, ਪਰ ਮਿਲੀ ਜਾ ਕੇ ਢਾਈ ਵਜੇ। ਚਲੋ ਮਿਲ ਤਾਂ ਗਈ। ਇਹ ਲੋਡ ਹੈਗਾ ਆ ਸ਼ਾਪ ਰਾਈਟ ਦਾ, ਜਿੱਥੋਂ ਆਪਾਂ ਗਰੋਸਰੀ ਕਰੀਦੀ ਹੁੰਦੀ ਜਿੰਮ ਦੇ ਕੋਲ, ਉਹਨਾਂ ਦਾ ਹੀ ਲੋਡ। ਗੁੱਡ ਨਾਈਟ ਗਾਇਜ਼, ਮਿਲਦੇ ਆ ਸਵੇਰ ਨੂੰ।